ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਪੱਚੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਜੀ ਸਿੱਧਾ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਰਾਤ ਦੇ ਲਗਭਗ ਸਾਢੇ ਅੱਠ ਵੱਜਣ ਜਾ ਰਹੇ ਨੇ ਜੀ। ਵੀਹ ਮਾਰਚ ਦੀ ਅੱਜ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਦਾ ਦਿਨ ਬੀਤੇ ਦਿਨਾਂ ਦੇ ਮੁਕਾਬਲੇ ਹੋਰ ਗਰਮ ਰਿਹਾ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦਿੰਦੇ ਆ ਰਹੇ ਹਾਂ ਕਿ ਆਉਂਦੇ ਦਿਨ ਜਿਹੜੇ ਨੇ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ। ਅਤੇ ਅੱਜ ਦਾ ਦਿਨ ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਤਾਂ ਬੱਤੀ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਪੰਜਾਬ ਦੇ ਵਿੱਚ ਰਿਹਾ ਅਤੇ ਫਰੀਦਾਬਾਦ ਚੌਂਤੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਹਰਿਆਣੇ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ। ਸੋ ਟੈਂਪਰੇਚਰ ਤਾਂ ਨੂੰ ਚੱਲ ਰਹੇ ਨੇ, ਬੀਤੇ ਦਿਨਾਂ ਦੇ ਮੁਕਾਬਲੇ ਵਾਧਾ ਟੈਂਪਰੇਚਰ ਦੇ ਵਿੱਚ ਹੋ ਰਿਹਾ ਅਤੇ ਆਉਂਦੇ ਤਿੰਨ ਚਾਰ ਦਿਨਾਂ ਤੱਕ ਟੈਂਪਰੇਚਰ ਹੈ ਜਿਹੜੇ ਚੌਂਤੀ ਪੈਂਤੀ ਤੱਕ ਜਾ ਸਕਦੇ ਨੇ ਪੰਜਾਬ ਦੇ, ਪੈਂਤੀ ਤੋਂ ਪਾਰ ਜਾ ਸਕਦੇ ਨੇ ਹਰਿਆਣਾ ਦੇ। ਸੋ ਉਸ ਤੋਂ ਪਹਿਲਾਂ ਜੇ ਅੱਜ ਰਾਤ ਦੇ ਮੌਸਮ ਦੀ ਜੇਕਰ ਆਪਾਂ ਗੱਲ ਕਰੀਏ, ਇੱਕ ਹਲਕਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ ਰਾਜਸਥਾਨ ਵਾਲੇ ਖੇਤਰਾਂ ਦੇ ਪਾਸੇ ਅਤੇ ਇਹ ਸਿਸਟਮ ਕਿਤੇ ਕਿਤੇ ਹਲਕੇ ਛਰਾਟੇ ਲਵਾ ਰਿਹਾ, ਗਰਜ ਲਿਸ਼ਕ ਤਕੜੀ ਹੋ ਰਹੀ ਹੈ, ਪਰ ਇਹ ਸਿਸਟਮ ਜਿੰਨਾ ਡਰਾ ਰਿਹਾ ਉਨਾ ਤਕੜਾ ਹੈ ਨਹੀਂ ਅਤੇ ਕਿਤੇ ਕਿਤੇ ਕੁਝ ਥਾਵਾਂ 'ਤੇ ਹੋ ਸਕਦਾ ਕਿ ਹਲਕੇ ਦਰਮਿਆਨੇ ਛਰਾਟੇ ਲਵਾਉਂਦਾ ਹੋਇਆ ਇਹ ਸਿਸਟਮ ਅੱਗੇ ਕੂਚ ਕਰ ਜੇ। ਅਤੇ ਰਾਜਸਥਾਨ ਦੇ ਵਿੱਚ ਮੌਸਮ ਜਿਵੇਂ ਕਿ ਬੀਕਾਨੇਰ, ਚੂਰੂ, ਜੋਧਪੁਰ ਔਰ ਜਿਹੜੇ ਪੱਛਮੀ ਖੇਤਰ ਨੇ ਹਰਿਆਣਾ ਆਪਣੇ ਰਾਜਸਥਾਨ ਦੇ ਬਾਰਡਰ ਏਰੀਏ ਦੇ, ਉਹਨਾਂ ਖੇਤਰਾਂ ਦੇ ਵਿੱਚ ਇਸ ਵੇਲੇ ਤਗੜੀ ਗਰਜ ਲਿਸ਼ਕ ਹੋ ਰਹੀ ਹੈ ਅਤੇ ਬਹੁਤੇ ਭਾਗਾਂ ਦੇ ਵਿੱਚ ਗਰਜ ਲਿਸ਼ਕ ਹੀ ਹੋਣੀ ਹੈ ਅਤੇ ਕਣੀਆਂ ਕਿਤੇ ਕਿਤੇ ਦਰਮਿਆਨੇ ਛਰਾਟੇ ਆਉਂਦੇ ਦੋ ਤਿੰਨ ਘੰਟਿਆਂ ਤੱਕ ਦਰਜ ਹੋ ਸਕਦੇ ਨੇ। ਪੰਜਾਬ ਦੇ ਵਿੱਚ ਕੋਈ ਇਹਦਾ ਖਾਸਾ ਪ੍ਰਭਾਵ ਨਹੀਂ ਹੈ, ਕਿਤੇ ਕਿਤੇ ਕੁਛ ਥਾਵਾਂ 'ਤੇ ਹੋ ਸਕਦਾ ਕਿ ਹਲਕੀ ਬੂੰਦਾਬਾਂਦੀ ਜੀ ਉਹ ਵੀ ਦੋ ਚਾਰ ਥਾਵਾਂ 'ਤੇ ਹੋ ਜੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਅੱਜ ਰਾਤ ਨੂੰ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਅਤੇ ਅੱਜ ਇਹ ਸਿਸਟਮ ਅੱਗੇ ਲੰਘ ਜਾਣਾ ਜੀ। ਅਤੇ ਕੱਲ੍ਹ ਇੱਕੀ ਤਰੀਕ ਹੈ, ਇੱਕੀ, ਬਾਈ, ਤੇਈ, ਚੌਵੀ, ਪੱਚੀ ਮੌਸਮ ਬਿਲਕੁਲ ਸਾਫ਼ ਰਹੇਗਾ, ਖੁਸ਼ਕ ਰਹੇਗਾ ਅਤੇ ਕੋਈ ਕਿਸੇ ਤਰ੍ਹਾਂ ਦੇ ਸਿਸਟਮ ਦੀ ਆਉਣ ਦੀ ਉਮੀਦ ਪੱਚੀ ਤਰੀਕ ਤੱਕ ਨਹੀਂ ਆ। ਪੱਚੀ ਤੋਂ ਬਾਅਦ ਹੀ ਆਉਣਾ ਜਿਹੜਾ ਸਿਸਟਮ ਆਉਣਾ ਅਤੇ ਆਉਂਦੇ ਦਿਨ ਪਾਰਾ ਜਿਹੜਾ ਜਾਂ ਹੋਰ ਤਾਂਹ ਨੂੰ ਜਾਏਗਾ, ਗਰਮੀ ਪਰੇਸ਼ਾਨ ਕਰੇਗੀ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਾਸੀਆਂ ਨੂੰ। ਪਾਰਾ ਜਿੱਥੇ ਬੱਤੀ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ, ਇਹਦੇ ਵਿੱਚ ਵਾਧਾ ਹੋਰ ਹੋਏਗਾ ਅਤੇ ਪੱਚੀ ਤਰੀਕ ਆਉਂਦੇ ਆਉਂਦੇ ਹੋ ਸਕਦਾ ਪਾਰਾ ਪੈਂਤੀ ਡਿਗਰੀ ਨੂੰ ਪਾਰ ਕਰ ਜਾਏ। ਸੋ ਇਹ ਜੀ ਕਹਾਣੀ ਪੰਜਾਬ ਦੀ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਇਹੋ ਹਾਲ ਹੈ। ਹਾਲਾਂਕਿ ਰਾਜਸਥਾਨ ਦੇ ਵਿੱਚ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਸਕਦਾ ਕਿਉਂਕਿ ਕਿਤੇ ਕਿਤੇ ਗਰਜ ਲਿਸ਼ਕ ਹੋ ਰਹੀ ਹੈ, ਥੋੜ੍ਹੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਸੋ ਅੱਜ ਜਿਹੜੀ ਹਵਾਵਾਂ ਚੱਲ ਰਹੀਆਂ ਨੇ ਇਸ ਤੋਂ ਕਿਤੇ ਰਫਤਾਰ ਦੇ ਨਾਲ ਕੱਲ੍ਹ ਹਵਾਵਾਂ ਚੱਲਣ ਦੀ ਉਮੀਦ ਹੈ ਅਤੇ ਉਸ ਤੋਂ ਕਿਤੇ ਰਫਤਾਰ ਦੇ ਨਾਲ ਪਰਸੋਂ ਵੀ ਹਵਾਵਾਂ ਚੱਲਣ ਦੀ ਉਮੀਦ ਹੈ। ਫਿਲਹਾਲ ਮੀਂਹ ਵਾਲਾ ਕੋਈ ਸਿਸਟਮ ਪੰਜਾਬ ਦੇ ਵਿੱਚ ਸਰਗਰਮ ਨਹੀਂ ਹੈ ਅਤੇ ਆਉਂਦੇ ਦਿਨਾਂ ਤੱਕ ਮੌਸਮ ਆਪਣਾ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ ਜੀ। ਇਜਾਜ਼ਤ ਦਿਓ, ਧੰਨਵਾਦ।